ਜਿਹੜਾ ਇਨਸੀਡੈਂਟ ਹੋਇਆ, ਮੈਂ ਇਹਦੇ ਬਾਰੇ ਮੇਰੇ ਮਨ ਦੀ ਇਹ ਫੀਲਿੰਗ ਹੈ ਕਿ ਵੀ ਜਦੋਂ ਕਦੀ ਪਿਛਲੇ ਟਾਈਮ 'ਚ ਕੋਈ ਐਸੀ ਘਟਨਾ ਜਾਂ ਕੋਈ ਵਾਰਦਾਤ ਹੁੰਦੀ ਸੀ ਤੇ ਉਦੋਂ ਆਪੋਜੀਸ਼ਨ ਦੀ ਜਿਹੜੀ ਬਹਿਕਾਵੇ 'ਚ ਆ ਕੇ ਲੋਕ ਧਰਨੇ ਲਾਉਂਦੇ ਸੀ ਜਾਂ ਪ੍ਰੋਟੈਸਟ ਦਾ ਰੂਪ ਧਾਰਨ ਕਰ ਲੈਂਦੇ ਸੀ। ਬਟ ਇਸ ਵਾਰੀ ਜੋ ਨੋਟਿਸ ਕੀਤਾ ਗਿਆ ਹੈ, ਉਹਦੇ 'ਚ ਰਮਨ ਬਹਿਲ ਜੀ ਦੀ ਲੀਡਰਸ਼ਿਪ ਦੇ ਅੰਡਰ ਲੋਕਾਂ ਨੇ ਬਹੁਤ ਕੋਆਪਰੇਟ ਕੀਤਾ ਔਰ ਰਮਨ ਜੀ ਨੇ ਬੜੀ ਅਕਲਮੰਦੀ ਦੇ ਨਾਲ ਪਹਿਲੇ ਦਿਨ ਹੀ ਐਡਮਿਨਿਸਟ੍ਰੇਸ਼ਨ 'ਚ ਡੀਸੀ ਸਾਹਿਬ ਨਾਲ, ਐਸਐਸਪੀ ਨਾਲ ਗੱਲ ਕਰਕੇ ਇਸ ਚੀਜ਼ ਨੂੰ ਜਲਦੀ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਐਂਡ ਅੱਗੋਂ ਐਡਮਿਨਿਸਟ੍ਰੇਸ਼ਨ ਨੇ ਵੀ ਓਨੇ ਵਧੀਆ ਤਰੀਕੇ ਨਾਲ ਮਤਲਬ ਰਿਸਪੌਂਡ ਕੀਤਾ। ਔਰ ਉਦਣ ਹੀ ਦੁਪਹਿਰੀ ਇੱਕ ਵਜੇ ਇੱਕ ਬੜੀ ਅੱਛੀ ਮੀਟਿੰਗ ਜਿਹੜੀ ਸੀ ਐਡਮਿਨਿਸਟ੍ਰੇਸ਼ਨ ਦੀ ਔਰ ਵਪਾਰੀਆਂ ਦੀ ਹੋਈ, ਜਿਹਦੇ 'ਚ I was also part of that meeting. ਉਹਦੇ 'ਚ ਡੀਸੀ ਸਾਹਿਬ ਨੇ ਵੀ ਬੜਾ ਗੰਭੀਰਤਾ ਨਾਲ ਲਿਆ ਔਰ ਐਸਐਸਪੀ ਸਾਹਿਬ ਨੇ ਵੀ ਬੜਾ ਚੈਲੰਜਿੰਗ ਤਰੀਕੇ ਨਾਲ ਲੋਕਾਂ ਨੂੰ ਇਸ ਗੱਲ ਨੂੰ ਆਸ਼ਵਾਸਨ ਦਵਾਇਆ ਸੀਗਾ ਵੀ ਤੁਸੀਂ ਚਿੰਤਾ ਨਾ ਕਰੋ, ਮੋਰਲ ਡਾਊਨ ਨਾ ਕਰੋ ਆਪਣਾ, ਤਗੜੇ ਹੋ ਕੇ ਰਹੋ, ਅਸੀਂ ਇਹਨੂੰ ਓਵਰਕਮ ਕਰ ਲੈਣਾ, ਇਸ ਚੀਜ਼ ਨੂੰ ਅਸੀਂ ਕਾਬੂ ਕਰ ਲੈਣਾ, ਤੁਹਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ। ਔਰ ਉਹਨਾਂ ਨੇ ਪਿਛਲਾ ਵੀ ਕੋਈ ਹਵਾਲਾ ਕਲਾਨੌਰ ਦਾ ਇਨਸੀਡੈਂਟ ਵੀ ਦੱਸਿਆ ਸੀਗਾ ਵੀ ਉਹ ਵੀ ਅਸੀਂ ਦੋ ਦਿਨ 'ਚ ਹੀ ਸੋਲਵ ਕਰ ਲਿਆ ਸੀਗਾ। ਸੋ ਮੈਂ ਇੱਥੇ ਜਿੱਥੇ ਇਹ ਚੀਜ਼ ਦੀ ਵਧਾਈ ਰਮਨ ਜੀ ਨੂੰ ਦਿੰਦਾ ਵਾਂ, ਉਹਦੇ ਨਾਲ ਨਾਲ ਮੈਂ ਐਡਮਿਨਿਸਟ੍ਰੇਸ਼ਨ 'ਚ ਖਾਸ ਤੌਰ ਤੇ ਐਸਐਸਪੀ ਸ਼੍ਰੀ ਅਦਿੱਤਿਆ ਜੀ ਆਈਪੀਐਸ ਜੀ ਨੂੰ ਦਿਆਂਗਾ, ਜਿਨ੍ਹਾਂ ਨੇ ਜਿਸ ਤਰੀਕੇ ਨਾਲ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ, ਉਹਨੂੰ ਆਨਰ ਕੀਤਾ। ਔਰ ਔਰ ਮੈਂ ਥੋੜਾ ਜ਼ਿਆਦਾ ਕਹਾਂਗਾ ਇਸ ਚੀਜ਼ ਦੇ ਉੱਪਰ ਕਿ ਵੀ ਐਡਮਿਨਿਸਟ੍ਰੇਸ਼ਨ ਜਿਹੜੀ ਪੁਲਿਸ ਦੇ ਪੱਖ ਤੋਂ ਹੈਗੀ ਆ, ਉਹਨੇ ਜੋ ਅਦਾ ਰੋਲ ਪਿਛਲੇ ਦੋ ਤਿੰਨ ਮਹੀਨੇ 'ਚ ਕੀਤਾ ਵਾ, ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਸੀ, ਚਾਹੇ ਉਹ ਲੁੱਟਾਂ ਖੋਹਾਂ ਦੀ ਸੀ, ਚੈਨ ਸਨੈਚਿੰਗ ਦੀ ਸੀ, ਇਹ ਸਾਰੀਆਂ ਚੀਜ਼ਾਂ ਤੇ ਕਾਫੀ ਅੰਕੁਸ਼ ਜਿਹੜਾ ਲਗਾਇਆ ਗਿਆ, ਕਿਉਂਕਿ S S P is very vocal and ਉਹ ਪਰਸਨਲੀ ਆਪ ਸਮਾਜ ਦੇ ਨਾਲ ਡਾਇਰੈਕਟ ਆਪਣਾ ਰਾਬਤਾ ਰੱਖਦੇ ਨੇ। ਜਿੱਦਾਂ ਮੈਂ ਕਦੀ ਦੇਖਿਆ ਹੀ ਨਹੀਂ ਆਪਣਾ ਅੱਜ ਤੱਕ, ਇੰਨੀ ਸਾਡੀ ਲੰਬੀ ਪੋਲੀਟੀਕਲ ਲਾਈਫ ਹੋ ਗਈ ਹੈ, ਵੀ ਕਦੀ ਕੋਈ ਐਸਐਸਪੀ ਜਾਂ ਕੋਈ ਪੁਲਿਸ ਅਫਸਰ ਆਪ ਕੋਈ ਕਿਸੇ ਪਾਰਕ 'ਚ ਜਾਏ ਜਾਂ ਹਨੂੰਮਾਨ ਚੌਂਕ 'ਚ ਜਾਏ। ਔਰ ਦੋ ਦੋ ਘੰਟੇ ਐਸਐਸਪੀ ਨੇ ਸ਼ਹਿਰ 'ਚ ਪਰਸਨਲ ਟਰੈਵਲ ਕਰਕੇ ਲੋਕਾਂ ਨਾਲ ਇੰਟਰੈਕਟ ਕੀਤਾ ਔਰ ਦੇਖੋ ਟ੍ਰੈਫਿਕ ਦੀ ਸਮੱਸਿਆ ਨੂੰ ਉਹਨਾਂ ਨੇ ਕਿੰਨਾ ਸੀਰੀਅਸਲੀ ਲਿਆ ਵਾ ਔਰ ਕਾਫੀ ਹੱਦ ਤੱਕ ਇਸ ਚੀਜ਼ ਤੇ ਫਰਕ ਪਿਆ ਵਾ ਇਸ ਗੱਲ ਦਾ। ਪਿਛਲੇ ਟਾਈਮ 'ਚ ਪਿਛਲੇ ਟਾਈਮ 'ਚ ਅਸੀਂ ਇਹ ਦੇਖਦੇ ਰਹੇ ਹਾਂ ਕਿ ਵੀ ਟ੍ਰੈਫਿਕ ਦੇ ਮੁਲਾਜ਼ਮ ਲੱਭਦੇ ਹੀ ਨਹੀਂ ਸੜਕਾਂ ਦੇ ਉੱਪਰ, ਬਟ ਹੁਣ ਹੁਣ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਨੇ ਰੈਗੂਲਰ ਹਰ ਚੌਂਕ 'ਚ ਲੱਭਦੇ ਨੇ, ਹਰ ਪਾਸੇ ਉਹਨਾਂ ਦੀਆਂ ਗੱਡੀ ਦੀ ਮੂਵਮੈਂਟ ਰਹਿੰਦੀ ਹੈ। ਅਜੇ ਉਹਨਾਂ ਕੋਲ ਟੋ ਵੈਨ ਨਹੀਂ ਹੈਗੀ। ਜੇ ਟੋ ਵੈਨ ਹੋਏ ਤੇ ਕੋਈ ਗਲਤ ਗੱਡੀ ਪਾਰਕ ਕੀਤੀ ਹੋਏ ਤਾਂ ਇੱਕ ਮਿੰਟ ਚੁੱਕ ਲੈਣ। ਸੋ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਕੰਟਰੋਲ ਕੀਤਾ ਹੈ ਔਰ ਮੈਂ ਸਮਝਦਾ ਵੀ ਐਸੇ ਐਸਐਸਪੀ ਦੇ ਹੋਣ ਨਾਲ ਇੱਕ ਪੰਜਾਬ ਦੇ ਡੀਜੀਪੀ ਸਾਹਿਬ ਦੀ ਵੀ ਜਿਹੜੀ ਰਿਸਪੈਕਟ ਬਹੁਤ ਬਣਦੀ ਹੈ, ਕਿਉਂਕਿ ਉਹ ਵੀ ਇੱਥੇ ਐਸਐਸਪੀ ਰਹਿ ਗਏ ਨੇ ਔਰ ਸੇਮ ਪੈਟਰਨ ਚੱਲ ਰਿਹਾ ਹੈ। ਇਸ ਵੇਲੇ ਬੈਸਟ ਐਡਮਿਨਿਸਟ੍ਰੇਸ਼ਨ ਜਿਹੜੀ ਗੁਰਦਾਸਪੁਰ 'ਚ ਹੈ, ਚਾਹੇ ਉਹ ਐਸਐਸਪੀ ਸਾਹਿਬ ਨੇ, ਚਾਹੇ ਡਿਪਟੀ ਕਮਿਸ਼ਨਰ ਹੈ, ਦੋਨਾਂ ਦੀ ਜਿਹੜੀ ਟੀਮ ਵਰਕ ਜਿਹੜਾ ਵਾ ਉਹ ਲੋਕਾਂ ਨੂੰ ਬਹੁਤ ਬੈਨੀਫਿਟ ਦੇ ਰਿਹਾ ਹੈ and team work between the administration and the political system is very very high ਔਰ ਬੜੀ ਅੱਛੀ ਅੰਡਰਸਟੈਂਡਿੰਗ ਹੈ।
ਰਮਨ ਜੀ ਨੇ ਵੀ ਕਦੀ ਕੋਈ ਜ਼ਿਆਦਤੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੋ ਜੈਨੂਇਨ ਕੰਮ ਹੁੰਦਾ, ਉਹਨੂੰ ਵਧੀਆ ਤਰੀਕੇ ਨਾਲ ਟੌਪ ਲੈਵਲ ਤੇ ਪਹੁੰਚਾਉਂਦੇ ਨੇ। ਸੋ ਮੈਂ ਅੱਜ ਬਹੁਤ ਵਧੀਆ ਆਪਣੇ ਮਤਲਬ ਮੋਰਲ ਦੇ ਨਾਲ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਵਾਂ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਡੀਸੀ ਸਾਹਿਬ ਨੂੰ ਵੀ ਔਰ ਰਮਨ ਜੀ ਨੂੰ ਵੀ ਕਿ ਇਹ ਬੰਦੇ ਜਿਹੜੇ ਨੇ, ਇਹ ਗੈਂਗਸਟਰਾਂ ਨਾਲ ਨਹੀਂ ਮਿਲਾਏ ਜਾਣੇ ਚਾਹੀਦੇ, ਇਹ ਬੰਦੇ ਲੋਕਲ ਨੇ।
ਇਹੀ ਚਰਚਾ ਹੋ ਰਹੀ ਹੈ ਸ਼ਹਿਰ 'ਚ ਕਿ ਪਹਿਲੀ ਵਾਰਦਾਤ ਸੀ, ਗੁਰਦਾਸਪੁਰ ਵਿੱਚ ਵੀ ਗੈਂਗਸਟਰ ਸਰਗਰਮ ਹੋ ਗਏ।
ਨਹੀਂ, ਐਸੀ ਕੋਈ ਗੱਲ ਨਹੀਂ, ਇਹ ਗੈਂਗਸਟਰ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜੇ ਬੰਦੇ ਫੜੇ ਜਾ ਰਹੇ ਨੇ, ਲੋਕਲ ਬੰਦੇ ਨੇ ਔਰ ਇਹ ਬੜੇ ਵਧੀਆ ਤਰੀ- ਛੇਤੀ ਜਲਦ ਹੀ ਜੋ ਲੱਗ ਰਿਹਾ ਵਾ ਪਤਾ, ਇਹ ਐਡਮਿਨਿਸਟ੍ਰੇਸ਼ਨ ਇਸ ਚੀਜ਼ ਨੂੰ ਨੰਗਿਆਂ ਕਰੇਗੀ ਔਰ ਇਹ ਇਹ ਕਲੀਅਰ ਹੋ ਜਾਣੇ ਵੀ ਇਹ ਬੰਦੇ ਲੋਕਲ ਹੀ ਬੰਦੇ ਸੀਗੇ, ਨਾ ਕਿ ਕੋਈ ਇਹ ਗੈਂਗਸਟਰ ਸੀਗੇ। ਔਰ ਜੇ ਕੋਈ ਬੰਦੇ ਇੱਥੇ ਫਿਰੌਤੀਆਂ ਵਾਲੀ ਗੱਲ ਵੀ ਚੱਲ ਰਹੀ ਹੈ, ਐਸਐਸਪੀ ਸਾਹਿਬ ਨੇ ਜੋ ਸਾਡੀ ਪਰਸਨਲ ਅੱਜ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਉਹਦੇ 'ਚ ਵੀ ਆਸ਼ਵਾਸਨ ਦਿੱਤਾ ਵੀ ਅਸੀਂ ਉਸ ਚੀਜ਼ ਨੂੰ ਵੀ ਬੜੀ ਛੇਤੀ ਓਵਰਕਮ ਕਰ ਲੈਣਾ ਔਰ ਬੰਦੇ ਜਿਹੜੇ ਨੇ ਉਹ ਮਤਲਬ ਬੁੱਕ ਕੀਤੇ ਜਾਣਗੇ ਬਹੁਤ ਛੇਤੀ। ਸੋ ਵੰਸ ਅਗੇਨ ਮੈਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਰਮਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਬਹੁਤ ਮਿਹਨਤ ਕੀਤੀ ਹੈ। ਤਿੰਨ ਦਿਨ ਅਸੀਂ ਦੇਖਦੇ ਰਹੇ ਹਾਂ, ਰਾਤ ਸਾਰੀ ਸਾਰੀ ਰਾਤ ਜਿਹੜੀ ਐਡਮਿਨਿਸਟ੍ਰੇਸ਼ਨ ਪੁਲਿਸ ਦੀ ਹੈ, ਉਹ ਸੜਕਾਂ ਤੇ ਹੀ ਰਹੀ ਹੈ, ਚਾਹੇ ਐਸਐਚਓ ਸੀ, ਚਾਹੇ ਉਹ ਡੀਐਸਪੀ ਸੀ, ਚਾਹੇ ਐਸਪੀ ਹੈੱਡਕੁਆਟਰ ਸੀ, ਚਾਹੇ ਐਸਪੀ ਡੀ ਸੀ, ਚਾਹੇ ਕੋਈ ਵੀ ਅਫਸਰ ਸੀ, ਉਹ ਸਾਰੇ they were on the roads ਔਰ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਹ ਕਲਪ੍ਰਿਟਸ ਨੂੰ ਵਿਦਇਨ ਦੋ ਤਿੰਨ ਡੇਜ਼ ਨੈਬ ਕੀਤਾ। ਬਹੁਤ ਬਹੁਤ ਮੁਬਾਰਕ ਦੇ ਹੱਕ ਹੱਕਦਾਰ ਰਹੇ ਹੋ ਔਰ ਅਸੀਂ ਸਮਝਦੇ ਹਾਂ ਵੀ ਅੱਜ ਲੋਕਾਂ ਦਾ ਸ਼ਹਿਰ ਦੇ ਵਿੱਚ ਮੋਰਲ ਬਹੁਤ ਜ਼ਿਆਦਾ ਉੱਚਾ ਹੋਏਗਾ। ਸੋ ਬਿਲਕੁਲ ਮੈਂ ਇਹੋ ਹੀ ਮੁਬਾਰਕਬਾਦ ਦਿੰਦਾ ਹੋਇਆ ਆਪਣੀ ਗੱਲ ਖਤਮ ਕਰਦਾ। Thank you very.